ਇਹਦੇ ਵਿੱਚ ਦਿਖਾਇਆ, ਆਪਾਂ ਹਮੇਸ਼ਾ ਕੁੜੀ ਵਾਲੇ ਜਦੋਂ ਕਰਦੇ ਆ, ਭਾਈ ਪਤਾ ਕਰ ਲਓ ਖਾਨਦਾਨ ਕਿਹੋ ਜਿਹਾ ਮੁੰਡੇ ਦਾ, ਇਹ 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 ਇਸ ਪਾਸੇ ਰਹਿੰਦੇ ਆ, ਇਹ ਇਸ ਪਾਸੇ ਰਹਿੰਦੇ, ਇਹ ਇਹ ਬੋਲੀ ਬੋਲਦੇ, ਬੋਲ ਐਵੇਂ ਕੁੜੀ ਔਖੀ ਨਾ ਹੋਵੇ, ਜਾਂ ਮੁੰਡੇ ਨੂੰ ਕਹਿ ਦਿਓ ਕੁੜੀ ਇਹੋ ਜਿਹੀ ਨਾ ਹੋਵੇ। ਤਾਂ ਆਪਾਂ ਦੇਖਦੇ ਨਾ, ਐਵੇਂ ਦੀ ਕਰੇ ਇਹਨਾਂ ਨੇ ਬਠਿੰਡੇ ਵਾਲਾ ਤੇ ਚੰਡੀਗੜ੍ਹ ਵਾਲਾ ਦਿਖਾਇਆ ਔਰ ਬਹੁਤ ਹੀ ਸੋਹਣੇ ਤਰੀਕੇ ਨਾਲ ਦਿਖਾਇਆ। ਮੈਨੂੰ ਨਵ ਦਾ ਇੰਨਾ ਲੱਗਿਆ ਵੀ ਇਹ ਐਡੀ ਸੋਹਣੀ ਫਿਲਮ ਬਣਾ ਸਕਦਾ ਹੈ। ਬਹੁਤ ਸੋਹਣੀ ਫਿਲਮ ਬਣਾਈ ਹੈ। ਤੇ ਆਪਣੇ ਇਹ ਕਾਕੇ ਨਾਲ ਵੀ ਮੈਂ ਪਹਿਲੀ ਵਾਰੀ ਕੰਮ ਕੀਤਾ, ਮੈਨੂੰ ਬਹੁਤ ਅੱਛਾ ਲੱਗਿਆ।
ਨਹੀਂ, ਆਪਾਂ ਦੂਜੀ ਤੀਜੀ ਵਾਰ ਕੰਮ ਕੀਤਾ ਜੀ ਤੁਹਾਡੇ ਆਪਾਂ ਦੁੱਲਾ ਭੱਟੀ 'ਚ ਸੀਗੇ।
ਕਿੱਥੇ ਪਹਿਲਾਂ ਕਦੋਂ ਕੀਤਾ ਸੀ?
ਮੈਂ ਕਿਵੇਂ ਭੁੱਲ ਸਕਦਾ ਤੁਹਾਡੇ ਨਾਲ ਕੰਮ ਕੀਤਾ?
ਤੇ ਮੈਨੂੰ ਬਹੁਤ ਅੱਛਾ ਲੱਗਿਆ। ਨੀਰੂ ਜੀ ਨੂੰ ਤਾਂ ਤੁਸੀਂ ਜਾਣਦੇ ਹੀ ਹੋ, ਬਹੁਤ ਅੱਛੀ ਐਕਟਰਸ ਹੈ, ਬਹੁਤ ਹੀ ਅੱਛੀ। ਹਰ ਤਰ੍ਹਾਂ ਦਾ ਰੋਲ ਕੀਤਾ ਇਹਨੇ। ਤੁਸੀਂ ਦੇਖਿਆ ਨਾ, ਇੱਕ ਤਰ੍ਹਾਂ ਦਾ ਨਹੀਂ, ਕਿੰਨੇ ਸਾਰੇ ਕਲੀ ਜੋਟੇ ਦੇਖਿਆ ਨਾ ਰੋਲ। ਮੈਂ ਕਹਿੰਦੀ ਹਾਂ ਕਮਾਲ ਕੀਤਾ ਕੁੜੀ ਨੇ, ਬਹੁਤ ਅੱਛੀ ਐਕਟਰਸ ਹੈ। ਰੱਬ ਇਹੋ ਜਿਹੀਆਂ ਐਕਟਰਸ ਸਾਡੇ ਪੰਜਾਬ ਨੂੰ ਦੇਵੇ, ਅਸੀਂ ਬਹੁਤ ਵੱਡਾ ਕੰਮ ਕਰੀਏ। ਤੇ ਘੁੱਗੀ ਸਾਹਿਬ ਬਾਰੇ ਤਾਂ ਪੁੱਛੋ ਹੀ ਨਾ ਜੀ। ਮੈਂ ਸਾਰਿਆਂ ਨੂੰ ਕਹਿੰਦੀ ਹੁੰਦੀ ਹਾਂ ਵੀ ਘੁੱਗੀ ਇੱਕ ਨੌਲੇਜੇਬਲ ਬੰਦਾ ਹੈ, ਪਲੱਸ ਵਾਈਜ਼ ਵੀ ਹੈ। ਨੌਲੇਜ ਇਹਨੂੰ ਹਰ ਚੀਜ਼ ਦੀ ਹੈ। ਮੈਂ ਉੱਥੇ ਆਪਾਂ ਪੰਮੀ ਬਾਈ ਦੀ ਫਿਲਮ ਕਰਦੇ ਸੀ, ਇੰਨਾ ਕੁਛ ਇਹ ਦੱਸਦੀ ਸੀ, ਮੈਂ ਇਹਦੇ ਕੋਲੇ ਬੈਠੀ ਰਹਿੰਦੀ ਸੀ, ਜਿਵੇਂ ਨਿਆਣੇ ਬਹਿੰਦੇ ਹੁੰਦੇ ਨੇ ਨਾ, ਮੈਂ ਨਿਆਣੀ ਹੋ ਕੇ ਇਹਦੇ ਕੋਲੇ ਬੈਠੀ ਰਹਿੰਦੀ ਸੀ ਵੀ ਹੋਰ ਗੱਲਾਂ ਸੁਣਾਵੇ। ਬਾਕੀ ਬੀ ਐਨ ਸ਼ਰਮਾ ਬਾਈ ਜੀ ਤਾਂ ਹੈ ਹੀ ਅੱਛੇ, he is too good a person.